ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹ ਲੈ ਕੇ ਰੋਣੀ ਸਰਕਾਰ ਰਹੀ ਕੱਖ ਨਾ।
ਰਹੀ ਕੱਖ ਨਾ, ਰਹੀ ਕੱਖ।
ਮੋਦੀ ਸਰਕਾਰ ਹਾਏ ਹਾਏ।
ਕਰਕੇ ਉਹ ਸੈਂਕੜੇ ਵਾਲੇ ਦਿਨ ਆਏ, ਉਦੋਂ ਸਰਕਾਰਾਂ ਦੇ ਹੱਥ ਪੈਰ ਫੁੱਲਣ ਲੱਗ ਜਾਣਗੇ। ਅਸੀਂ ਕਹਿੰਦੇ ਆ, ਇੱਕ ਨਵਦੀਪ, ਇੱਕ ਗੁਰਕੀਰਤ, ਇੱਕ ਅਨੀਸ਼ ਤੁਸੀਂ ਜੇਲ੍ਹ ਦੇ ਵਿੱਚ ਬੰਦ ਕੀਤਾ ਵਾ। ਅਸੀਂ ਲੱਖਾਂ ਅਨੀਸ਼, ਲੱਖਾਂ ਗੁਰਕੀਰਤ, ਲੱਖਾਂ ਨਵਦੀਪ ਉਹ ਜੇਲ੍ਹਾਂ ਜਾਣ ਨੂੰ ਤਿਆਰ ਆ ਤੇ ਲੱਖਾਂ ਹੀ ਸ਼ੁਭ ਕਰਨ ਅੱਜ ਵੀ ਤੁਹਾਡੀ ਗੋਲੀ ਦਾ ਖਿੜੇ ਮੱਥੇ ਮੁਕਾਬਲਾ ਕਰਨਗੇ, ਖਿੜੇ ਮੱਥੇ, ਕਦੇ ਪਿੱਛੇ ਨਹੀਂ ਪਰਤਣਗੇ। ਕੀ ਦੱਸਿਓ, ਜਦੋਂ ਸ਼ੁਭ ਕਰਨ ਦੇ ਗੋਲੀ ਲੱਗ ਗਈ ਆ, ਨੌਜਵਾਨਾਂ ਦਾ ਅੰਦੋਲਨਾਂ ਦੇ ਵਿੱਚ ਦੋਵਾਂ ਬਾਰਡਰਾਂ ਤੇ ਹੋਣਾ ਘੱਟ ਹੋਇਆ ਸੀ ਕਿ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਆਗੂ ਸਨ ਤੁਹਾਡੇ, ਉਹਨਾਂ ਦੇ ਸਮਝਾਉਣ ਤੇ ਸਮਝੇ ਸੀ ਉਹ ਕਿ ਜੋ ਕਹਿ ਰਿਹਾ ਏ ਉਹ ਮੰਨਣਾ ਚਾਹੀਦਾ ਵਾ। ਉਹਨਾਂ ਦਾ ਜਜ਼ਬਾ ਉਸੇ ਤਰ੍ਹਾਂ ਸੀ ਤੇ ਅੱਜ ਵੀ ਉਸੇ ਤਰ੍ਹਾਂ ਵਾ। ਸੀਆਈਡੀ ਨੋਟ ਕਰੇ, ਸਰਕਾਰ ਦੇ ਕੰਨ ਨੋਟ ਕਰਨ। ਅਸੀਂ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਆ ਜਿਹੜਾ ਸ਼ੰਭੂ ਸਟੇਸ਼ਨ ਅਸੀਂ ਮੱਲ ਕੇ ਬੈਠੇ ਆ, ਇਹ ਸਰਕਾਰ ਦੇ ਗਲਤ ਨੀਤੀਆਂ ਕਰਕੇ ਮੱਲਿਆ ਹੋਇਆ ਵਾ। ਇਹ ਸਾਡੀ ਅਣਖ ਦਾ ਸਵਾਲ ਨਹੀਂ ਕਿ ਅਸੀਂ ਇਹਨੂੰ ਮੱਲ ਕੇ ਬਹਿਣਾ ਵਾ। ਸਾਡੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਰਿਹਾਅ ਕਰੋ, ਬਿਜਲੀ ਪਾਣੀ ਦਾ, ਸਫਾਈ ਦਾ ਅੰਦੋਲਨਾਂ ਵਾਲੀ ਜਗ੍ਹਾ ਤੇ ਪ੍ਰਬੰਧ ਕਰ ਦਿਓ ਤੇ ਇਹ ਸਟੇਸ਼ਨ ਖਾਲੀ ਹੋਣਗੇ। ਅਸੀਂ ਆਪਣੇ ਮੂਲ ਨਿਵਾਸ ਤੇ ਜਿਹੜਾ ਸਾਨੂੰ ਤੁਹਾਂ ਖੜਾ ਕਰਕੇ ਢਾਂਚਾ ਦਿੱਤਾ ਵਾ, ਬੈਰੀਕੇਡ ਕਰਕੇ, ਕੰਧਾਂ ਲਾ ਕੇ, ਕਿੱਲ ਕੋਕੇ ਲਾ ਕੇ ਉੱਥੇ ਚੱਲ ਜਾਂਗੇ। ਉਹ ਜਗ੍ਹਾ ਨਹੀਂ ਸਾਡੇ ਅੰਦੋਲਨ ਆ। ਉਹ ਕੋਈ ਐਮਐਸਪੀ ਤੋਂ ਬਗੈਰ, ਕਾਨੂੰਨ ਬਗੈਰ ਬਣਾਏ ਤੋਂ ਬਗੈਰ ਵਾਪਸ ਜਾਣ ਵਾਲੇ ਨਹੀਂ। ਉਹ WTO ਦੀਆਂ ਨੀਤੀਆਂ ਦੇ ਵਿੱਚੋਂ ਭਾਰਤ ਬਾਹਰ ਆਵੇ, ਭਾਵੇਂ ਇਹ ਸਰਕਾਰ ਰਿਪੀਟ ਹੋਵੇ, ਭਾਵੇਂ ਨਵੀਂ ਆਵੇ, ਭਾਵੇਂ ਕੋਈ ਤੀਜਾ ਆਵੇ, ਸਾਨੂੰ ਇਹਦੇ ਨਾਲ ਕੋਈ ਸਰੋਕਾਰ ਨਹੀਂ। ਅਸੀਂ ਕਾਰਪੋਰੇਟ ਘਰਾਣਿਆਂ ਨੂੰ ਭਾਰਤ ਦੇ ਵਿੱਚ ਬਰਦਾਸ਼ਤ ਨਹੀਂ ਕਰ ਸਕਦੇ ਤੇ ਨਹੀਂ ਕਰਾਂਗੇ, ਕਿਉਂਕਿ ਇਹ ਜਿਹੜੇ ਅਦਾਰੇ ਆ, ਜਦੋਂ ਇਹ ਬਣਾਏ ਗਏ ਸੀ, ਇਹ ਪਬਲਿਕ ਵਾਸਤੇ ਬਣਾਏ ਗਏ ਸੀਗੇ ਵੀ ਨੋ ਪ੍ਰੋਫਿਟ ਨੋ ਲਾਸ ਦੇ ਕੰਮ ਕਰਨਗੇ। ਅੱਜ ਇਹਦਾ ਹੀ ਨਤੀਜਾ ਵਾ ਵੀ ਜਿਹੜੀ ਕਣਕ ਅੱਜ ਮੋਇਸਚਰ ਚੈੱਕ ਕਰਕੇ ਲਈ ਜਾਂਦੀ ਆ, ਇਹਨਾਂ ਦੀਆਂ ਅਸੀਂ ਪਿਛਲੀਆਂ ਵੀਡੀਓ ਕੱਢ ਕੱਢ ਕੇ ਵਿਖਾ ਦਿੰਦੇ ਆ। ਇਹਨਾਂ ਦੇ ਭ੍ਰਿਸ਼ਟ ਕਰਮਚਾਰੀਆਂ ਨੇ ਉਹ ਕਣਕ ਦੇ 35-35 ਕਿਲੋ ਦੇ, 30 ਕਿਲੋ ਦੇ ਤੋੜੇ ਭਰ ਕੇ ਸਾਡੇ ਬੇਜ਼ਮੀਨੇ ਕਿਸਾਨਾਂ ਮਿੱਤਰਾਂ ਨੂੰ ਦੇਣ ਵਾਸਤੇ ਆਪ ਹੈਂਡ ਪੰਪ ਨਾਲ ਪਾਣੀ ਪਾ ਪਾ ਕੇ ਉਹਨਾਂ ਨੂੰ ਐ ਪੂਰੀ ਤਰ੍ਹਾਂ ਬੁਰਕਿਆਂ ਵਾਂਗ ਗਿੱਲੇ ਕੀਤੇ ਆ। ਉਦੋਂ ਉਹਨਾਂ ਦਾ ਮੋਇਸਚਰ ਜਿਹੜਾ ਵਾ, ਮੇਰਾ ਖਿਆਲ 30 ਦੇ ਲਾਗੇ ਬੰਨੇ ਪਹੁੰਚਿਆ ਹੋਊਗਾ। ਜੇ ਸਾਨੂੰ 30 ਦੇ ਮੋਇਸਚਰ ਵਾਲੀ ਕਣਕ ਇਹਨਾਂ ਦੇ ਚੋਗੇ ਦੁਆਰਾ ਦਿੱਤੀ ਹਜਮ ਹੋ ਸਕਦੀ ਆ, ਤੇ ਜਿਹੜੀ ਸਾਡੀ 14 ਮੋਇਸਚਰ ਵਾਲੀ ਆ, ਇਹ ਹਜਮ ਕਿਉਂ ਨਹੀਂ ਕਰਨਗੇ? ਅਸਲ ਦੇ ਵਿੱਚ ਇਹ ਆ ਕਿ ਇਹ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕਰਕੇ।